ਸੂਰਜ ਤਾਰੇ ਤੇ ਚੰਨ ਤੇਰੇ ਤੱਕਣ ਇਸ਼ਾਰੇ।
ਓ ਮੇਰੀ ਮੰਨ ਅਰਜ਼ੋਈ, ਮਿਹਰ ਕਰੀਂ ਪਰਮੇਸ਼ਰਾ।
ਮਾਈ ਵੇਖਾਂ ਬਾਬੇ ਆਦਮ ਜਿਉਂ ਜਿਉਂ ਤਾਰੇ।
ਓ ਕਰਕੇ ਮਿਹਰ ਵਸਾ ਦਿਓ ਉਜੜੀ ਦੁਨੀਆ ਦਾਸੀ ਦੀ।
ਓ ਬਖਸ਼ੋ ਨੂਰ ਨੈਣਾਂ ਦਾ, ਹੋਵਣ ਜੈ ਜੈਕਾਰੇ।
ਓ ਗੋਦੀ ਲਾਲ ਖਿਡਾਵਾਂ, ਜੁੜ ਜਾਏ ਸਾਂਝ ਜਹਾਨ ਨਾਲ।
ਓ ਵਸਦੇ ਨਜ਼ਰੀ ਆਵਣ ਸੁੰਨੇ ਮਹਿਲ ਚੁਬਾਰੇ।
ਓ ਤੇਰੇ ਹੁਕਮ ਚ ਚੱਲਦੀ ਸਦਾਏ ਕਲਮ ਵਿਧਾਤਾ ਦੀ।
ਜੀਵਨ ਜੋਤ ਜਗਾਵੇ,
ਹੋ ਜਾਵਣ ਉਜਿਆਰੇ।
ਸਤਿਗੁਰਾਂ ਦੇ ਪਾਵਨ ਤੇ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰਦੀਆਂ ਹੋਈਆਂ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ ਬੇਅੰਤ ਹੀ ਮਾਣ ਆਇਆ ਹੈ। ਜਿਹੜੇ ਜਿਹੜੇ ਖਜ਼ਾਨਿਆਂ ਵਿੱਚੋਂ ਮਾਣ ਆਇਆ, ਸਤਿਗੁਰੂ ਸੱਚੇ ਪਾਤਸ਼ਾਹ ਖਜ਼ਾਨੇ ਭਰਪੂਰ ਕਰਨ, ਸਿੱਖੀ ਜੀਵਨ ਬਖਸ਼ਣ। ਮਾਤਾ ਗੰਗਾ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ, ਸਾਰੇ ਸੰਸਾਰ ਦੀਆਂ ਝੋਲੀਆਂ ਭਰਦੇ ਹੋ, ਮੇਰੇ ਤੇ ਵੀ ਕਿਰਪਾ ਕਰੋ। ਉਸ ਵੇਲੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿਣ ਲੱਗੇ, ਗੰਗਾ, ਸੰਸਾਰ ਵਿੱਚ ਪੁੱਤਰ ਇੱਕ ਇਸ ਤਰ੍ਹਾਂ ਦੀ ਅਮੋਲਕ ਦਾਤ ਹੈ। ਗੰਗਾ ਦੀ ਸੁਣ ਵੀਰਤਾ ਸਤਿਗੁਰ ਕਰਨ ਬਖਾਨ, ਬੀੜ ਵਿੱਚ ਬਾਬਾ ਬੁੱਢਾ ਦੇਵੇਗਾ ਵਰਦਾਨ, ਦੇਵੇਗਾ ਵਰਦਾਨ, ਸਾਧ ਦੀ ਸ਼ਰਨ ਤਕਾਲਾ, ਰਸਨਾ ਤੇ ਰੱਬ ਵਸਦਾ ਜਦ ਬੋਲਣ ਚੰਗਾ, ਤੇ ਚਾਰ ਪਦਾਰਥ ਸਾਧ ਦੀ ਸੇਵਾ ਵਿੱਚ ਗੰਗਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਗੰਗਾ, ਤੇਰਾ ਮਨ ਕੁਝ ਕਾਹਲਾ ਪਿਆ ਹੋਇਆ ਜਾਪਦਾ ਹੈ, ਤੇ ਤੂੰ ਕਿਸੇ ਸੇਵਾਦਾਰ ਦੀ ਸੇਵਾ ਪ੍ਰਵਾਨ ਕਰਵਾ ਲੈ, ਉਹਦੇ ਕੋਲ ਅਰਦਾਸ ਕਰਾ ਲੈ। ਮਾਤਾ ਗੰਗਾ ਜੀ ਕਹਿਣ ਲੱਗੇ, ਪਾਤਸ਼ਾਹ, ਮੈਨੂੰ ਕੀ ਪਤਾ ਇਸ ਘਰ ਵਿੱਚ ਸੇਵਾ ਕਿਹਦੀ ਪ੍ਰਵਾਨ ਆ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਗੰਗਾ, ਬੀੜ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਰਹਿੰਦੇ ਨੇ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਅਰਜ਼ ਬੇਨਤੀ ਕਰੋ ਤੇ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਹੋ ਜਾਵੇਗੀ। ਉਸ ਵੇਲੇ ਮਾਤਾ ਗੰਗਾ ਨੇ ਸ਼ਹਿਰ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਪਕਵਾਨ ਤਿਆਰ ਕਰਕੇ ਮਾਤਾ ਗੰਗਾ ਜੀ ਰਥ ਤੇ ਅਸਵਾਰ ਹੋ ਕੇ ਬੀੜ ਵਿੱਚ ਕਿਵੇਂ ਜਾਂਦੇ ਨੇ ਪੁੱਤਰ ਦਾ ਵਰ ਲੈਣ ਵਾਸਤੇ, ਆਓ ਅਗਲੇ ਛੰਦ ਵਿੱਚ ਬੇਨਤੀ ਇਉਂ ਕੀਤੀ ਜਾ ਰਹੀ ਹੈ।
ਓ ਪੰਜ।